ਇੱਕ ਘਿਨੌਣੀ ਹਰਕਤ ਹੋਈ ਹੈ, ਹਰਕਤ ਨਹੀਂ, ਦਰਿੰਦਗੀ ਹੋਈ ਹੈ। ਦਰਿੰਦਗੀ ਤੋਂ ਵੀ ਵੱਡਾ ਕੋਈ ਸ਼ਬਦ ਹੈ, ਹੈਵਾਨੀਅਤ ਜਾਂ ਫਿਰ ਜੋ ਮਰਜ਼ੀ ਕਹਿ ਲਓ, ਉਹ ਘਟਨਾ ਵਾਪਰੀ ਹੈ। ਇੱਕ ਨਾਬਾਲਗ ਕੁੜੀ ਜਿਸ ਦੀ ਉਮਰ ਤਕਰੀਬਨ 18 ਸਾਲ ਦੇ ਲਾਗੇ ਹੈ, ਘੱਟ ਹੈ, ਆਪਣੇ ਫਿਆਂਸੇ ਦੇ ਨਾਲ ਘੁੰਮਣ ਫਿਰਨ ਗਈ ਸੀ ਤੇ ਉਸੇ ਜਗ੍ਹਾ ਤੇ 8 ਤੋਂ 10 ਨੌਜਵਾਨਾਂ ਵੱਲੋਂ ਉਸ ਦੇ ਨਾਲ ਮਿਲ ਕੇ ਇੱਕ ਦਰਿੰਦਗੀ ਨੂੰ ਅੰਜਾਮ ਦਿੱਤਾ ਗਿਆ, ਦਰਿੰਦਗੀ ਦੀ ਵਾਰਦਾਤ ਕੀਤੀ ਗਈ ਹੈ। ਤੇ ਇਹਨਾਂ 10 ਲੋਕਾਂ ਦੇ ਵਿੱਚੋਂ ਬੇਸ਼ੱਕ ਪੁਲਿਸ ਨੇ 8 ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਹੈ, ਪਰ ਜੋ ਗੱਲ ਹੈ, ਇਹਨਾਂ ਅੱਠਾਂ ਦੇ ਵਿੱਚੋਂ ਇੱਕ ਵੱਡਾ ਨਾਮ ਸਾਹਮਣੇ ਆਇਆ ਜੋ ਕਿ ਸਿੱਧੇ ਸਿੱਧੇ ਤੌਰ ਦੇ ਉੱਤੇ BJP ਦੇ ਨਾਲ ਸੰਬੰਧ ਰੱਖਦਾ ਹੈ। BJP ਦਾ ਯੁਵਾ ਨੌਜਵਾਨ ਹੈ ਅਤੇ ਉਸੇ ਦੀ ਅਗਵਾਈ ਦੇ ਵਿੱਚ ਤਕਰੀਬਨ ਇਹ ਸਾਰੀ ਗੰਦੀ ਵਾਰਦਾਤ ਵਾਪਰੀ ਹੈ। ਅਤੇ ਇਸ ਸਾਰੀ ਘਿਨੌਣੀ ਹਰਕਤ ਦੇ ਵਿੱਚ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ 10 ਵਿੱਚੋਂ 8 ਨੂੰ ਗ੍ਰਿਫਤਾਰ ਕਰ ਲਿਆ, ਪਰ ਦੋ ਜਾਣੇ ਹਾਲੇ ਵੀ ਫਰਾਰ ਨੇ। ਇਸ ਦਰਿੰਦਗੀ ਨੂੰ ਜਿਹੜੇ ਦਰਿੰਦਿਆਂ ਨੇ ਅੰਜਾਮ ਦਿੱਤਾ ਹੈ, ਉਹਨਾਂ ਦੇ ਵਿੱਚ ਸਭ ਤੋਂ ਵੱਡਾ ਨਾਮ ਲੋਕਲ BJP leader Akhilesh Pratap Singh ਦਾ ਨਾਮ ਸ਼ਾਮਲ ਹੈ ਅਤੇ ਉਹਨਾਂ ਤੋਂ ਇਲਾਵਾ ਅਮਿਤ ਕੁਮਾਰ ਸੋਨੂ, ਰਿੰਕੂ, ਅਜੇ ਕੁਮਾਰ, ਸੌਰਭ, ਬ੍ਰਿਜੇਸ਼ ਕੁਮਾਰ, ਸੋਨੂ ਕੁਮਾਰ, ਇਹ ਸਾਰੇ ਹੁਣ ਗ੍ਰਿਫਤਾਰ ਕਰ ਲਏ ਗਏ ਨੇ। ਪਰ ਇਹਨਾਂ ਤੋਂ ਇਲਾਵਾ ਦੋ ਹੋਰ ਵਿਅਕਤੀ ਨੇ ਜੋ ਫਿਲਹਾਲ ਪੁਲਿਸ ਦੀ ਹਿਰਾਸਤ ਤੋਂ ਬਾਹਰ ਨੇ। ਤੇ ਇਸੇ ਦੌਰਾਨ ਅਖਿਲੇਸ਼ ਪ੍ਰਤਾਪ ਸਿੰਘ, ਜਿਨ੍ਹਾਂ ਦੇ BJP ਦੇ ਨਾਲ ਗੂੜ੍ਹਾ ਸਬੰਧ ਹੈ, ਆਪਣੇ ਆਪ ਨੂੰ APS ਲਿਖਦੇ ਨੇ, ਯਾਨੀ ਕਿ ਸਿੱਧੇ ਤੌਰ ਦੇ ਉੱਤੇ ਯੁਵਾ ਮੋਰਚਾ ਨੇ, ਉਹ BJP ਦੇ ਨਾਲ ਜੁੜੇ ਹੋਏ ਨੇ।
थाना कासगंज क्षेत्र में एक युवती के साथ कुछ अपराधियों ने बलात्कार की घटना कारित की थी, जिसमें कासगंज और क्राइम ब्रांच, अन्य थानों की गठित टीम द्वारा उन आरोपियों में से कुल आज आठ आरोपियों की गिरफ्तारी कर ली गई है। इसमें से दो आरोपी अभी भी शेष हैं। शीघ्र ही उनकी भी गिरफ्तारी करके सभी के विरुद्ध कठोर से कठोर वैधानिक कार्रवाई की जाएगी।
थाना कोतवाली कासगंज की एक घटना संज्ञान में आई है, जिसमें एक युवती जो अपने मंगेतर के साथ नहर किनारे एक खेत में बैठी थी, कुछ लोगों ने उन्हें अकेला पाकर युवती के साथ बलात्कार किया एवं उसके मंगेतर से कुछ रुपए छीन लिए। घटना का त्वरित संज्ञान लेकर थाना कोतवाली पर सुसंगत धाराओं में अभियोग पंजीकृत किया गया है एवं अभी तक इस प्रकरण में पांच लोगों को गिरफ्तार किया गया है। हमारी कई टीमें अभी भी रवाना हैं एवं साक्ष्य संकलन की कार्रवाई प्रचलित है। इस प्रकरण में कठोरतम वैधानिक कार्रवाई कासगंज पुलिस के द्वारा की जा रही है।
Uttar Pradesh ਦੇ ਕਾਸਗੰਜ ਦੇ ਵਿੱਚ ਇਹ ਸਾਰੀ ਘਿਨੌਣੀ ਵਾਰਦਾਤ ਹੋਈ ਹੈ ਤੇ ਉਸੇ ਜਗ੍ਹਾ ਤੇ ਇਹ ਫਿਲਹਾਲ ਪੁਲਿਸ ਕਾਰਵਾਈ ਕਰ ਰਹੀ ਹੈ ਅਤੇ ਜੋ ਉਸ ਬੱਚੀ ਨੂੰ ਇਨਸਾਫ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਕਰੀਬਨ ਜੋ 18 ਸਾਲ ਦੇ ਨਜ਼ਦੀਕ ਦੀ ਉਮਰ ਹੈ, ਆਪਣੇ ਫਿਆਂਸੇ ਦੇ ਨਾਲ ਉਹ ਕੁੜੀ ਕਿਤੇ ਘੁੰਮਣ ਗਈ ਹੋਈ ਸੀ, ਬੈਠੇ ਸੀ ਨਹਿਰ ਦੇ ਕੰਢੇ ਤੇ, ਪਿਕਨਿਕ ਮਨਾਉਣ ਗਏ ਸੀ, ਆਪਣਾ ਕੁਆਲਿਟੀ ਟਾਈਮ ਸਪੈਂਡ ਕਰਨ ਗਏ ਸੀ, ਤਾਂ ਉੱਥੇ ਹੀ ਇਹ ਲੋਕ ਆਉਂਦੇ ਨੇ ਤੇ ਉਹਨਾਂ ਵੱਲੋਂ ਪਹਿਲਾਂ ਇਸ ਜੋ ਜੋੜਾ ਹੈ, ਇਸ ਦੇ ਨਾਲ ਪਹਿਲਾਂ ਤਾਂ ਘਿਨੌਣੀ ਹਰਕਤ ਕੀਤੀ ਜਾਂਦੀ ਹੈ। ਮੁੰਡੇ ਦੇ ਸਾਹਮਣੇ ਹੀ ਕੁੜੀ ਦੇ ਨਾਲ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਬਾਅਦ ਵਿੱਚ ਮੁੰਡੇ ਦੇ ਕੋਲ ਜੋ ਨਕਦੀ ਸੀ, ਉਹ ਵੀ ਉੱਥੋਂ ਲੈ ਕੇ ਚਲੇ ਗਏ। ਅਤੇ ਇਹਨਾਂ ਸਾਰੇ ਦੇ ਵਿੱਚ ਇੱਕ ਇਹ ਵੀ ਵੱਡੀ ਗੱਲ ਹੈ ਕਿ ਜੋ ਨੌਜਵਾਨ ਜੋ ਅਗਵਾਈ ਕਰ ਰਿਹਾ ਸੀ, ਉਹ ਸਿੱਧੇ ਤੌਰ ਦੇ ਉੱਤੇ BJP ਦੇ ਨਾਲ ਜੁੜਿਆ ਹੋਇਆ ਹੈ ਤੇ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਬਣਾ ਕੇ ਪਾਉਂਦਾ ਰਹਿੰਦਾ ਸੀ ਅਤੇ ਪਿੱਛੇ ਜੋ ਗੀਤ ਲੱਗੇ ਹੁੰਦੇ ਸੀ, ਉਹ ਪੁਲਿਸ ਨੂੰ, ਪ੍ਰਸ਼ਾਸਨ ਨੂੰ ਟਿੱਚ ਜਾਣਨ ਵਾਲੇ ਹੁੰਦੇ ਸੀ। ਤਾਂ ਖੈਰ, ਹੁਣ ਇਹ ਸਾਰੇ ਮਾਮਲੇ ਦੇ ਵਿੱਚ ਪੁਲਿਸ ਕਾਰਵਾਈ ਕਰ ਰਹੀ ਹੈ। ਦੋ ਲੋਕ ਹਜੇ ਵੀ ਫਰਾਰ ਨੇ ਤੇ ਉੱਤਰ ਪ੍ਰਦੇਸ਼ ਦੇ ਕਾਸਗੰਜ ਦੇ ਵਿੱਚ ਇਹ ਸਾਰੀ ਘਿਨੌਣੀ ਹਰਕਤ ਹੋਈ ਹੈ।